ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Preetpal kaur jawandha boutique channel ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ ਬਲੌਗ। ਤੇ ਅੱਜ ਮੈਂ ਬਣਾਉਂਗੀ ਜੀ ਬਲੌਗ। ਤੇ ਅੱਜ ਬਹੁਤ ਜ਼ਿਆਦਾ ਮੀਂਹ ਵੀ ਪੈ ਰਿਹਾ ਸੀਗਾ, ਰਾਤ ਦਾ ਲੱਗਿਆ ਗਾ ਬਾਰਾਂ ਵਜੇ ਦਾ, ਤੇ ਹਜੇ ਤੱਕ ਮੀਂਹ ਹੀ ਪਈ ਜਾਂਦਾ ਸੀਗਾ। ਤੇ ਹੁਣ ਟਾਈਮ ਹੈ ਜੀ ਜੋ ਪੰਜ ਤੇਰਾਂ ਹੋ ਚੁੱਕੇ ਨੇਗੇ, ਤੇ ਹੁਣ ਥੋੜ੍ਹਾ ਜਿਹਾ ਮੌਸਮ ਠੀਕ ਹੋਇਆਗਾ ਤੇ ਮੀਂਹ ਪੈਣੋਂ ਹਟਿਆ ਗਾ ਹੁਣ, ਨਹੀਂ ਤਾਂ ਸਵੇਰ ਦੀ ਭੂਰ ਜੀ ਪਈ ਜਾਂਦੀ ਸੀ ਤੇ ਰਾਤ ਤਾਂ ਕਣੀਆਂ ਵੀ ਪੈ ਕੇ ਹਟੀਆਂ ਨੇਗੀਆਂ ਸਵੇਰ ਤੱਕ, ਤੇ ਉਸ ਤੋਂ ਬਾਅਦ ਤਾਂ ਭੂਰੀ ਪਈ ਗਈ ਹੈ ਸਾਰਾ ਦਿਨ। ਤੇ ਹੁਣ ਮੌਸਮ ਠੀਕ ਹੋਇਆ ਗਾ। ਤੇ ਆਪਾਂ ਦੋ ਦਿਨ ਹੋ ਗਏ ਸੀ ਕੋਈ ਵੀਡੀਓ ਵੀ ਨਹੀਂ ਅਪਲੋਡ ਕੀਤੀ ਸੀਗੀ। ਤੇ ਅੱਜ ਕਾਫੀ ਜ਼ਿਆਦਾ ਠੰਡ ਸੀਗੀ ਮੀਂਹ ਕਰਕੇ, ਤੇ ਪਹਿਲਾਂ ਸਵੇਰੇ ਕੰਮ ਨਿਬੇੜ ਲਏ ਸੀਗੇ ਮੰਮੀ ਜੀ ਨਾਲ, ਪਹਿਲਾਂ ਮੈਂ ਕਰਾ ਗਈ ਸੀਗੀ ਸਕੂਲ ਜਾਣ ਲੱਗੇ, ਤੇ ਉਸ ਤੋਂ ਬਾਅਦ ਤੇ ਮੰਮੀ ਜੀ ਨੇ ਫਿਰ ਮੰਮੀ ਹੋਰੀ ਉੱਠੇ ਨੇ ਕਿ ਦੋ ਵਜੇ, ਤੇ ਕਿਉਂਕਿ ਅੱਜ ਠੰਡ ਹੀ ਕਾਫੀ ਜ਼ਿਆਦਾ ਸੀਗੀ, ਇੰਨੀ ਹਵਾ ਚੱਲ ਰਹੀ ਸੀ ਠੰਡੀ ਠੰਡੀ, ਤਾਂ ਕਰਕੇ ਫਿਰ ਅੱਜ ਤਾਂ ਅੰਦਰ ਹੀ ਬੈਠੇ ਰਹੇ। ਨਹੀਂ ਤਾਂ ਫਿਰ ਕਈ ਵਾਰ ਹੁੰਦਾ ਨਾ ਆਪਾਂ ਬਾਹਰ ਧੁੱਪੇ ਬੈਠ ਜਾਂਦੇ ਹਾਂ, ਧੁੱਪ ਵੀ ਨਿਕਲੀ ਸੀ ਜਮਾਂ ਵੀ, ਤੇ ਇੱਦਾਂ ਹੀ ਸਾਰਾ ਦਿਨ ਐਵੇਂ ਲੰਘ ਗਿਆ। ਤੇ ਮੈਂ ਚਲੀ ਗਈ ਸੀਗੀ ਸਕੂਲ, ਤੇ ਹੁਣ ਮੈਂ ਸਕੂਲੋਂ ਆ ਕੇ ਮੰਮੀ ਜੀ ਉਸ ਤੋਂ ਬਾਅਦ ਦੋ ਵਜੇ ਉੱਠੇ ਸੀਗੇ, ਤੇ ਉਸ ਤੋਂ ਬਾਅਦ ਮੰਮੀ ਜੀ ਨੇ ਚਾਹ ਬਣਾ ਲਈ, ਤੇ ਅੱਜ ਮਟਰ ਬਣਾਈ ਸੀਗੀ ਮੰਮੀ ਜੀ ਨੇ, ਤੇ ਆਪਾਂ ਉਹ ਖਾ ਲਈ ਸੀਗੀ ਆ ਕੇ ਚਾਹ, ਨਾਲੇ ਚਾਹ ਪੀ ਲਈ ਸੀਗੀ। ਤੇ ਹੁਣ ਵੀ ਮੈਂ ਵਿਹਲੀ ਬੈਠੀ ਸੀਗੀ, ਹੁਣ ਵੀ ਮੈਂ ਰਜਾਈ ਦੇ ਵਿੱਚ ਬੈਠੀ ਸੀਗੀ, ਅੰਦਰ ਹੀ ਬੈਠੇ ਹੈਗੇ ਕਿਉਂਕਿ ਬਾਹਰ ਜਾਣ ਦਾ ਤਾਂ ਮਨ ਹੀ ਨਹੀਂ ਕਰ ਰਿਹਾ। ਤੇ ਚਲੋ ਜੀ ਆਪਾਂ ਫਿਰ ਵੀ ਜਾਂਦੇ ਹੈਗੇ, ਆਪਾਂ ਤੁਹਾਡੇ ਨਾਲ ਬਾਹਰ ਦਾ ਵਿਊ ਵੀ ਸ਼ੇਅਰ ਕਰ ਦਿਆਂਗੇ। ਤੇ ਚਲੋ ਜੀ ਤੇ ਆਪਾਂ ਚੱਲਦੇ ਹੈਗੇ ਹੁਣ ਬਾਹਰ। ਤੇ ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣ, ਤੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰਨ ਵੀਡੀਓ ਕਿੱਦਾਂ ਦੀ ਲੱਗੀ ਤੁਹਾਨੂੰ। ਤੇ ਚਲੋ ਜੀ ਮੈਂ ਤੁਹਾਡੇ ਨਾਲ ਕਰਦੀ ਹਾਂ ਕਿ ਸ਼ੇਅਰ ਬਾਹਰ ਦਾ ਵਿਊ, ਤੇ ਤੁਸੀਂ ਦੇਖਿਓ ਬਹੁਤ ਹੀ ਠੰਡ ਤੇ ਬਹੁਤ ਹੀ ਜ਼ਿਆਦਾ ਹਵਾ ਚੱਲ ਰਹੀ ਹੈ ਬਾਹਰ ਜ਼ਿਆਦਾ। ਚਲੋ ਜੀ ਆਪਾਂ ਚੱਲਦੇ ਹਾਂ ਬਾਹਰ ਹੁਣ।
ਚਲੋ ਜੀ ਆਪਾਂ ਆ ਗਏ ਸੀਗੇ ਬਾਹਰ, ਤੇ ਇੱਧਰ ਮੇਰੀ ਦੂਜੀ ਮਾਸੀ ਜੀ ਦਾ ਘਰ ਹੈ, ਤੇ ਇਹ ਹੈ ਜੀ ਰਾਜਵਿੰਦਰ ਮਾਸੀ ਜੀ ਕਾ। ਤੇ ਇੱਧਰ ਹੈ ਜੀ ਬਾਹਰ ਆਪਣੀ ਖਾਲੀ ਜਗ੍ਹਾ, ਤੇ ਇੱਧਰ ਆਪਣੀ ਗੱਡੀ ਖੜ੍ਹੀ ਸੀਗੀ ਕਿਉਂਕਿ ਮੀਂਹ ਪੈ ਕੇ ਹਟਿਆ ਸੀਗਾ, ਫਿਰ ਅੰਦਰ ਨਹੀਂ ਲਾਈ ਸੀਗੀ, ਤੇ ਫਿਰ ਇਹ ਬਾਹਰ ਹੀ ਖੜ੍ਹਾਤੀ ਸੀਗੀ ਕਿਉਂਕਿ ਅੰਦਰ ਗਾਰਾ ਬਹੁਤ ਜ਼ਿਆਦਾ ਹੋਇਆ ਪਿਆ ਸੀਗਾ। ਤੇ ਦੇਖੋ ਤੁਸੀਂ ਬਾਹਰ ਦਾ ਵਿਊ, ਤੇ ਬਹੁਤ ਹੀ ਗਰੀਨਰੀ ਗਰੀਨਰੀ ਲੱਗ ਰਿਹਾ ਹੈਗਾ, ਤੇ ਬਹੁਤ ਜ਼ਿਆਦਾ ਹਰੇਵਾਈ ਹੈ। ਤੇ ਇੱਧਰ ਹੈ ਜੀ ਸੁਖਵੀਰ ਮਾਸੀ ਜੀ ਕਾ ਘਰ, ਤੇ ਇੱਧਰ ਮੇਰੀ ਦੂਜੀ ਚਾਚੀ ਜੀ ਕਾ। ਤੇ ਸਾਡੀ ਜੁਆਇੰਟ ਫੈਮਿਲੀ ਹੈ ਨਾ, ਤਾਂ ਕਰਕੇ ਸਾਡੇ ਛੇ ਘਰ ਨੇਗੇ। ਤੇ ਇੱਧਰਲੀ ਸਾਈਡ ਸੁਖਵੀਰ ਮਾਸੀ ਕੇ ਸਾਈਡ, ਇੱਧਰਲੀ ਸਾਈਡ ਉਹਨਾਂ ਦਾ ਹੈਗਾ ਗੁਰਮੀਤ ਮਾਸੀ ਜੀ ਕਾ, ਤੁਸੀਂ ਦੇਖ ਸਕਦੇ ਹੋਗੇ। ਤੇ ਉਹ ਸਾਹਮਣੇ ਮੇਨ ਰੋਡ ਹੈਗਾ।
ਚਲੋ ਜੀ ਆਪਾਂ ਆ ਗਏ ਸੀਗੇ ਅੰਦਰ, ਤੇ ਬਾਹਰ ਤਾਂ ਬਹੁਤ ਜ਼ਿਆਦਾ ਹਵਾ ਚੱਲ ਰਹੀ ਹੈਗੀ ਤੇ ਬਹੁਤ ਜ਼ਿਆਦਾ ਠੰਡ ਲੱਗ ਰਹੀ ਸੀਗੀ, ਤੇ ਠੰਡੀ ਠੰਡੀ ਹਵਾ ਸਿਰ 'ਚ ਪੈਂਦੀ ਸੀਗੀ ਐਵੇਂ, ਤੇ ਤਾਂ ਕਰਕੇ ਮੈਂ ਅੰਦਰ ਹੀ ਆ ਗਈ ਸੀਗੀ। ਤੇ ਚਲੋ ਜੀ ਮੈਂ ਤੁਹਾਨੂੰ ਦਿਖਾਉਣੀ ਹੈਗੀ ਆਪਣਾ ਬਲਾਊਜ਼, ਤੇ ਜੋ ਮੈਂ ਤੁਹਾਨੂੰ ਦਿਖਾਇਆ ਸੀਗਾ ਪੱਛਮ ਵਾਲਾ, ਤੇ ਉਸਦੇ ਵਿੱਚ ਸਿੱਪੀਆਂ ਲੱਗੀਆਂ ਹੋਈਆਂ ਸੀਗੀਆਂ, ਤੇ ਉਹ ਆਪਣਾ ਹਜੇ ਇੱਕ ਪੱਲਾ ਹੀ ਰੈਡੀ ਹੋਇਆ ਗਾ, ਤੇ ਮੈਂ ਤੁਹਾਨੂੰ ਦਿਖਾਉਣੀ ਹੈਗੀ ਤੇ ਉਹ ਕਿੱਦਾਂ ਦਾ ਲੱਗਦਾ ਹੈਗਾ, ਤੇ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ। ਤੁਸੀਂ ਵੀ ਦੇਖਿਓ, ਬਣਵਾ ਸਕਦੇ ਹੋਗੇ ਜੇ ਬਣਵਾਉਣਾ ਹੋਵੇ, ਤੇ ਮੰਮਾ ਜੀ ਰੈਡੀ ਕਰਕੇ ਦੇ ਦੇਣਗੇ ਤੁਹਾਨੂੰ। ਤੇ ਮੈਨੂੰ ਤਾਂ ਬਹੁਤ ਹੀ ਜ਼ਿਆਦਾ ਸੋਹਣਾ ਲੱਗਿਆ। ਤੇ ਚਲੋ ਜੀ ਮੈਂ ਤੁਹਾਨੂੰ ਦਿਖਾਉਣੀ ਹੈਗੀ।
ਲੋ ਜੀ, ਤੁਸੀਂ ਦੇਖ ਸਕਦੇ ਹੋਗੇ ਤੇ ਇਸ ਦਾ ਇੱਕ ਪੱਲਾ ਹੀ ਰੈਡੀ ਹੋਇਆ ਹਜੇ ਤਾਂ। ਇਸ ਤੇ ਅੱਗੇ ਤਾਂ ਬਹੁਤ ਜ਼ਿਆਦਾ ਘੱਟ ਸਿੱਪੀਆਂ ਆਈਆਂ ਨੇਗੀਆਂ, ਪਿੱਛੇ ਬਹੁਤ ਜ਼ਿਆਦਾ ਨੇਗੀਆਂ ਤੇ ਉਸ 'ਤੇ ਬਹੁਤ ਜ਼ਿਆਦਾ ਸੋਹਣੀਆਂ ਲੱਗਦੀਆਂ ਨੇ। ਆਹ ਦੇਖੋ, ਤੇ ਇਸ ਦੀ ਬੈਕ ਸਾਈਡ ਹੈਗੀ, ਅੰਦਰਲੀ ਸਾਈਡ, ਤੇ ਇਸ 'ਤੇ ਬਹੁਤ ਜ਼ਿਆਦਾ ਸਿੱਪੀ ਆਈ ਨੇ। ਮੈਨੂੰ ਐਵੇਂ ਸੀਗਾ ਵੀ ਇਹ ਅੱਗੇ ਵਾਲੀ ਸਾਈਡ ਆਉਣਗੀਆਂ ਤੇ ਬਟ ਪਿੱਛੇ ਵਾਲੀ ਜ਼ਿਆਦਾ ਸਾਈਡ ਨੇਗੀਆਂ, ਅੰਦਰਲੀ ਸਾਈਡ, ਤੇ ਬਾਹਰ ਤਾਂ ਬਹੁਤ ਜ਼ਿਆਦਾ ਘੱਟ ਆਈਆਂ ਨੇਗੀਆਂ ਤੇ ਬਹੁਤ ਹੀ ਜ਼ਿਆਦਾ ਸੋਹਣੀ ਲੱਗਦੀ ਹੈ। ਤੇ ਇਸ ਦੇ ਵਿੱਚ ਬਲੈਕ ਕਲਰ ਆਇਆ ਸੀਗਾ ਇੱਕ, ਇੱਕ ਸੀਗਾ ਸਕਿਨ ਕਲਰ ਤੇ ਇੱਕ ਵਾਈਟ। ਤੇ ਤੁਸੀਂ ਵੀ ਜੇ ਬਣਵਾਉਣੀ ਹੋਵੇ ਇੱਦਾਂ ਦੀ ਤਾਂ ਤੁਸੀਂ ਵੀ ਰੈਡੀ ਕਰਵਾ ਸਕਦੇ ਹੋਗੇ ਤੇ ਬਹੁਤ ਹੀ ਜ਼ਿਆਦਾ ਸੋਹਣੀ ਲੱਗਦੀ ਹੈ। ਦੇਖੋ, ਹੁਣ ਆਪਾਂ ਨੂੰ ਫੇਰ ਬਾਹਰ ਜਾਣਾ ਪੈ ਗਿਆ ਤੇ ਗੱਡੀ ਬਾਹਰ ਖੜੀ ਸੀ ਨਾ, ਹੁਣ ਆਪਾਂ ਅੰਦਰ ਲਾ ਕੇ ਆਉਣਾ ਉੱਧਰ ਚਾਚਾ ਜੀ ਕੀ ਘਰੇ। ਇੱਧਰ ਤਾਂ ਕਿਉਂਕਿ ਬਾਹਰ ਜ਼ਿਆਦਾ ਚਿੱਕੜ ਹੋਇਆ ਪਿਆ ਹੈਗਾ, ਤਾਂ ਕਰਕੇ ਤੁਸੀਂ ਦੇਖ ਸਕਦੇ ਹੋ ਗੇਟ ਦੇ ਵਿੱਚ। ਤਾਂ ਕਰਕੇ ਹੁਣ ਆਪਾਂ ਉੱਧਰ ਚਾਚਾ ਜੀ ਕੀ ਘਰੇ ਗੱਡੀ ਲਾ ਕੇ ਆਉਣੇ ਹੈਗੇ। ਤੇ ਚਲੋ ਜੀ, ਆਪਾਂ ਚੱਲਦੇ ਆਂਗੇ ਉੱਧਰ ਤੇ ਮੈਂ ਜਾ ਕੇ ਗੇਟ ਖੋਲ੍ਹਦੀ ਆਂਗੀ ਹੁਣ। ਲੈ ਆ। ਹਾਂ, ਠੰਡ ਕਿੰਨੀ ਕਾ ਫਿਰ? ਬਥੇਰੀ ਹੈ ਠੰਡ। ਕੱਲ ਜਾਉਂਗੇ? ਕੱਲ ਦਾ ਪੇਪਰ ਆ ਤੁਹਾਡਾ, ਹਨਾ? ਚਲੋ ਜੀ, ਆਪਾਂ ਗੱਡੀ ਲਾਤੀ ਸੀਗੀ ਤੇ ਹੁਣ ਆਪਾਂ ਚੱਲਦੇ ਹਾਂ ਜੀ ਦੁਬਾਰਾ ਫੇਰ ਘਰੇ।
ਅੱਗ ਅੱਗ ਗਰਮੀ ਚ ਭੱਜਦੇ ਨੇ ਵੀ ਅੱਗ ਤੋਂ ਪਰਾਂ ਹੋ ਜਾਓ। ਐ ਤੇ ਗਹਾਰੇ ਨੂੰ ਵਾਢਾ ਲੱਗੂ ਆਪਣੇ ਨੂੰ।
ਹੁਣ ਸਾਗ ਕਰਿਆ ਕਰਾਂਗੇ।
ਪਾਥੀਆਂ ਬਾਹਰੇ ਪਈਆਂ ਨੇ ਕਿੰਨੀਆਂ। ਮਤਲਬ ਐ ਤੇ ਲੱਗਦਾ ਨਹੀਂ ਗਹਾਰੇ ਨੂੰ ਵਾਢਾ ਆਪਣੇ। ਲੱਕੜਾਂ ਪਾਥੀਆਂ ਕਿੰਨੀਆਂ ਤਾਂ ਪਈਆਂ ਨੇ ਬਾਹਰੇ। ਕੱਲ ਨੂੰ ਬਣਾਵਾਂਗੇ ਜੇ ਮੌਸਮ ਠੀਕ ਹੋਇਆ।
ਚਲੋ ਜੀ, ਇਹ ਸੀ ਅੱਜ ਦੀ ਆਪਣੀ ਵੀਡੀਓ ਤੇ ਮੈਂ ਉਮੀਦ ਕਰਦੀ ਤੁਹਾਨੂੰ ਅੱਜ ਦੀ ਵੀਡੀਓ ਬਹੁਤ ਹੀ ਵਧੀਆ ਲੱਗੀ ਹੋਊਗੀ। ਤੇ ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗੀ ਤੁਹਾਨੂੰ। ਤੇ ਚਲੋ ਜੀ, ਵੀਡੀਓ ਦਾ ਐਂਡ ਆਪਾਂ ਇੱਥੇ ਕਰਦੇ ਹਾਂ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।